ਜੀ ਮੈਂ ਨਿਰੰਤਿ ਮਾਨ ਤੁਸੀਂ ਦੇਖ ਰਹੇ ਹੋ ਆਜ਼ਾਦ ਸੋਚ ਗੱਲ ਕਰਾਂਗੇ ਅਸੀਂ ਜੋ ਹਾਲੇ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤੀ ਚੋਣਾਂ ਹੋਣ ਜਾ ਰਹੇ ਨੇ ਇਸ ਨੂੰ ਲੈ ਕੇ ਲਗਾਤਾਰ ਸਿਆਸੀ ਖੜਾ ਖੂਪ ਪਕਿਆ ਹੋਇਆ ਹਰ ਇੱਕ ਪਾਰਟੀ ਦੇ ਵੱਲੋਂ ਉਮੀਦਵਾਰਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ ਉੱਥੇ ਜੇਕਰ ਗੱਲ ਕਰੀਏ ਧੂਰੀ ਦੀ ਤਾਂ ਧੂਰੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਚਪਾਲ ਸਿੰਘ ਦੇ ਵੱਲੋਂ ਵੀ ਆਪਣੇ ਨਾਮਜ਼ਦਗੀ ਜਿਹੜੀ ਕਿ ਪੱਤਰ ਦਾਖਲ ਕਰਨ ਪਹੁੰਚੇ ਤਾਂ ਇਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਵਾਹਿਗੁਰੂ ਦਾ ਓਟ ਸਹਾਰਾ ਲੈ ਆਰਦਾਸ ਕੀਤੀ ਗਈ ਤੇ ਇਸ ਦੌਰਾਨ ਉਹਨਾਂ ਨੂੰ ਵੱਡਾ ਸਮਰਥਨ ਮਿਲਦਾ ਨਜ਼ਰ ਆਇਆ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਜਿਹੜੇ ਕਿ ਲੋਕ ਇਕੱਠੇ ਹੋਏ ਨੇ ਦਾਦੇ ਕੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ ਜਿੱਦੋਂ ਚੱਲਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਵੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ ਤੇ ਸਿੱਧੀਆਂ ਤਸਵੀਰਾਂ ਤੁਹਾਨੂੰ ਧੂਰੀ ਤੋਂ ਦਿਖਾਉਂਦੇ ਹਾਂ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ ਹਾਂ ਉਹਨਾਂ ਦੇ ਓਟ ਆਸਰੇ ਵਿੱਚ ਮੈਂ ਚੋਣ ਲੜ ਰਿਹਾ ਮੀਮਸਾ ਜ਼ੋਨ ਤੋਂ ਜੀ ਮੈਂ ਉਮੀਦਵਾਰ ਸਰਦਾਰ ਭਵਨਤ ਮਾਨ ਸਾਹਿਬ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ ਜੀ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਮੈਂ ਉਹਨਾਂ ਦਾ ਧੰਨਵਾਦ ਹਾਂ ਪਾਰਟੀ ਤੇ ਪਾਰਟੀ ਦੇ ਵਰਕਰਾਂ ਦੇ ਵਿੱਚ ਬਹੁਤ ਖੁਸ਼ੀ ਹੈ ਕਿਉਂਕਿ ਮਾਨ ਸਾਹਿਬ ਨੇ ਕੰਮ ਹੀ ਇੰਨੇ ਕਰਵਾਏ ਨੇ ਪਾਣੀਆਂ ਨੂੰ ਲੈ ਕੇ ਦੇਖ ਲਓ ਪਾਈਪਲਾਈਨਾਂ ਨੂੰ ਦੇਖ ਲਓ ਫਿਰ ਬਿਜਲੀ ਦੇਖ ਲਓ ਤੁਸੀਂ ਦਿਨ ਚ ਆਉਂਦੀ ਹੈ ਫਿਰ ਤੁਸੀਂ ਦੇਖ ਲਓ ਸਾਡੇ ਸਾਡੇ ਡਿਸਪੈਂਸਰੀਆਂ ਰੋਡ ਸਾਡੇ ਸਕੂਲਾਂ ਸਕੂਲ এডਿਕੇਸ਼ਨ ਸਾਰੇ ਕੰਮਾਂ ਨੂੰ ਮੰਡੀ ਨੂੰ ਸਾਰਿਆਂ ਨੂੰ ਕੰਮਾਂ ਨੂੰ ਬਹੁਤ ਖੁੱਲਕੇ ਪੈਸੇ ਦਿੱਤੇ ਨੇ ਸੋ ਅੱਜ ਕਿਉਂ ਲਾ ਦਾ ਕੁਝ ਇਹ ਪਿੰਡ ਦੇ ਲੋਕ ਵੱਡੀ ਗਿਣਤੀ ਚ ਆਸ-ਪਾਸ ਦੇ ਪਿੰਡਾਂ ਦੇ ਲੋਕ ਵੱਡੀ ਗਿਣਤੀ ਚ ਇਕੱਠੇ ਹੋਏ ਨੇ ਪਹਿਲੀ ਅੱਜ ਨਾਜਾਇਕ ਦਾਖਲ ਕਰਨ ਦੇ ਆਏ ਨੇ ਬਹੁਤ ਖੁਸ਼ੀ ਹੈ ਜੀ ਲੋਕ ਆਪ ਮੁਹਾਰੇ ਆਏ ਨੇ ਲੋਕ ਸਰਦਾਰ ਭਵਨ ਸਿੰਘ ਮਾਨ ਦੇ ਕੀਤੇ ਹੋਏ ਕੰਮਾਂ ਕਰਕੇ ਸਾਡੇ ਵਰਗੇ ਆਮ ਘਰਾਂ ਦੇ ਮੁੰਡਿਆਂ ਦੀ ਹੈਲਪ ਕਰਨ ਵਾਸਤੇ ਆਏ ਨੇ ਮਦਦ ਕਰਨ ਵਾਸਤੇ ਆਏ ਨੇ ਮੈਂ ਰਿਨੀਆ ਤੇ ਮੈਂ ਧੰਨਵਾਦ ਕਰਨਾ ਚਾਹੁੰਨਾ ਮਾਨ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਜਿਹੜੀ ਹੈ ਟਿਕਟ ਦਿੱਤੀ ਹੈ ਮੈਨੂੰ ਕੀ ਕਹਿੰਦੇ ਕਿ ਜਦੋਂ ਆਪਾਂ ਕਹਿ ਸਕਦੇ ਕਿ ਜਿੱਥੇ ਬਾਕੀ ਪਾਰਟੀਆਂ ਨੂੰ ਉਮੀਦਵਾਰ ਬਹੁਤ ਘੱਟ ਮਿਲ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰ ਉਪਲਬਧ ਨੇ ਦੇਖੋ ਜੀ ਇਹ ਮੁੱਖ ਮੰਤਰੀ ਸਾਹਿਬ ਦਾ ਪਿਆਰ ਹੈਗਾ ਜੋ ਹਲਕੇ ਦੇ ਵਿੱਚ ਵੀ ਜਿਸ ਤਰ੍ਹਾਂ ਆਲਓਵਰ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੇ ਜਿਹੜੇ ਕੰਮ ਨੇ ਕੀਤੇ ਕਿਸਾਨੀ ਨੂੰ ਲੈ ਕੇ ਲੈ ਲਈ ਆਪਾਂ ਬਿਜਲੀ ਦੇ ਆਧਾਰ ਤੇ ਲੈ ਲਈਏ ਤਾਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਕੰਮ ਨੇ ਸਰਕਾਰ ਕਰ ਰਹੀ ਹੈਗੀ ਤਾਂ ਲੋਕਾਂ ਦਾ ਜਿਹੜਾ ਸਭ ਤੋਂ ਵੱਧ ਰੁਝਾਨ ਆ ਜਿਹੜਾ ਆਮ ਆਦਮੀ ਪਾਰਟੀ ਦੇ ਵੱਲ ਦੇਖਣ ਨੂੰ ਮਿਲ ਰਿਹਾ ਇਸੇ ਕਰਕੇ ਜਿਹੜੀਆਂ ਬਾਕੀ ਪਾਰਟੀਆਂ ਨੇਗੀਆਂ ਅਕਾਲੀ ਦਲ ਕਾਂਗਰਸ ਪਾਰਟੀਆਂ ਉਹਨਾਂ ਨੂੰ ਜਿਹੜੇ ਆ ਉਹ ਕੈਂਡੀਡੇਟ ਵੀ ਬਹੁਤ ਘੱਟ ਮਿਲ ਰਹੇ ਨੇ ਕਿਉਂਕਿ ਲੋਕਾਂ ਦਾ ਜ਼ਿਆਦਾ ਉਤਸ਼ਾਹ ਆਮ ਆਦਮੀ ਪਾਰਟੀ ਦੇ ਵੱਲ ਆ। ਆਮ ਆਦਮੀ ਪਾਰਟੀ ਦੇ ਅੱਜ ਕਿੰਨੇ ਜ਼ੋਨਾਂ ਦੇ ਲਈ ਔਰ ਬਲਾਕ ਸਭ ਦੀ ਲਈ ਜ਼ਿੰਮੇਵਾਰ ਦਾ ਨਾਂ ਹੈ? ਹਾਂਜੀ ਕਿਉਂਕਿ ਸਰਬਸੰਮਤੀ ਨਾਲ ਹੀ ਨਾਂ ਦਿੱਤੇ ਨੇ ਲੋਕਾਂ ਨੇ ਜਿਸ ਤਰ੍ਹਾਂ ਰਸਪਾਲ ਸਿੰਘ ਦਾ ਨਾਂ ਹੈ ਤਾਂ ਇਹ ਪਹਿਲੇ ਹੀ ਅਨਾਉਂਸ ਹੋ ਗਿਆ ਸੀ ਅਜੇ ਲਿਸਟ ਵੀ ਨਹੀਂ ਤੀ ਹੋਈ। ਕਿਉਂਕਿ ਪਹਿਲਾ ਬਲਾਕ ਸੰਮਤੀ ਜਿੱਤਿਆ ਹੋਇਆ ਤੇ ਉਸ ਤੋਂ ਬਾਅਦ ਲੋਕ ਆਮ ਮਹਾਰੇ ਹੀ ਇਸ ਦੀ ਮਦਦ ਕਰਨੇ ਕਿਉਂਕਿ ਇਹ ਹਰੇਕ ਦੇ ਕੰਮ ਆਉਣ ਵਾਲਾ ਹੈ ਤੇ ਬਹੁਤ ਹੀ ਮਿੱਠੇ ਸੁਹਾਵਾ ਦਾ ਹੈ ਹਾਲ ਤੱਕ ਇਸ ਇਨਸਾਨ ਤੇ ਕੋਈ ਵੀ ਦਾਗ ਨਹੀਂ ਲੱਗਿਆ ਜੋ ਵੀ ਵੱਖ-ਵੱਖ ਪਾਰਟੀਆਂ ਦੇ ਜਿਹੜੇ VOTER ਨੇ ਜਾਂ SUPPORTER ਨੇ ਉਹ ਵੀ ਇਹਨਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਉਹ ਸਿਰਫ ਇਸ ਦੀ ਉਸ ਨਾਲ ਹੀ ਆਏ ਨੇ ਉਹਨਾਂ ਨੇ ਕੋਈ ਪਾਰਟੀ ਨਹੀਂ ਦੇਖੀ ਅੱਜ ਸਾਰੀ ਪਾਰਟੀਆਂ ਦੇ ਵਰਕਰ ਹੀ ਰਸਪਾਲ ਦੇ ਨਾਲ ਤੁਰੇ ਹੋਏ ਨੇ ਤੇ ਪਰਮਾਤਮਾ ਕੀ ਅਰਦਾਸ ਕਰਦੇ ਆਂ ਵੀ ਇਹ ਸਾਰੇ ਨਾਲੋਂ ਵੱਧ ਲੀਡ ਲੈ ਕੇ ਜਿੱਤਣ ਦਾ ਦੱਸਿਆ ਕਿ 14 ਦਸੰਬਰ ਨੂੰ ਇਹ ਚੋਣਾਂ ਹੋਣਗੀਆਂ ਜਿਹਦੇ 17 ਨੂੰ ਨਤੀਜੇ ਐਲਾਨੇ ਜਾਣਗੇ ਸੋ ਲੈ ਕੇ ਸਿਆਸੀ ਖਾੜਾ ਖੂਬ ਭਖਿਆ ਹੋਇਆ ਬਿਊਰੋ ਰਿਪੋਰਟ ਆਜ਼ਾਦ ਸੋਚ